ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਜਿਵੇਂ ਕਿ ਮਸਲੇ ਕਈ ਰੋਜ਼ਾਂ ਤੋਂ ਚੱਲ ਵੀ ਰਹੇ ਨੇ, ਉਸੇ ਤਰੀਕੇ ਕੋਈ ਨਵੇਂ-ਨਵੇਂ ਬਵਾਲ ਵੀ ਆਏ ਦਿਨ ਹੁੰਦੇ ਰਹਿੰਦੇ ਨੇ, ਪਰ ਹੁੰਦਾ ਉਹੀ ਆ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਤੇ ਉਸ ਵਾਹਿਗੁਰੂ ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿ ਕੇ ਚੱਲਦਾ। ਪਰਮਾਤਮਾ ਜੋ ਵੀ ਕਰਦਾ ਉਹ ਬੜਾ ਸੋਚ ਸਮਝ ਕੇ ਕਰਦਾ ਤੇ ਜੋ ਕੁਛ ਹੁੰਦਾ ਉਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਛਤਰ ਛਾਇਆ ਹੇਠ ਹੀ ਹੁੰਦਾ ਵਾ। ਬੜੇ ਰੌਲੇ ਪਏ, ਬੜੇ ਮਸਲੇ ਹੋਏ, ਪਰ ਜਦੋਂ ਸਾਰੀਆਂ ਚੀਜ਼ਾਂ, ਸਾਰੇ ਉਪਾਅ ਖਤਮ ਹੋ ਜਾਂਦੇ ਨੇ, ਉੱਥੇ ਤਾਂ ਇੱਕ ਫਿਰ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਇੱਕ ਆਸਰਾ ਹੀ ਹੁੰਦਾ, ਜਿੱਥੇ ਆ ਕੇ ਦੁਨੀਆ ਦੀਆਂ ਸਾਰੀ ਚੀਜ਼ਾਂ ਖਤਮ ਹੋ ਜਾਂਦੀਆਂ ਨੇ, ਉੱਥੇ ਇੱਕ ਵਾਹਿਗੁਰੂ ਅਕਾਲ ਪੁਰਖ ਆਸਰਾ ਬਣਦਾ ਤੇ ਉਸ ਆਸਰੇ ਸਦਕਾ ਹੀ ਸਾਨੂੰ ਸਹਾਰਾ ਮਿਲਦਾ। ਬੜੇ ਦੌਰ ਆਏ, ਚੰਗੇ ਤੇ ਮਾੜੇ, ਖੁਸ਼ੀਆਂ ਗਮੀਆਂ ਆਈਆਂ, ਪਰ ਉਸ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਨੇ ਸਭ ਲੋਕਾਂ ਨੂੰ ਆਪਣੀ ਛਤਰ ਛਾਇਆ ਹੇਠ ਰੱਖਿਆ ਤੇ ਆਪਣੇ ਆਸ਼ੀਰਵਾਦ ਸਦਕਾ ਫਿਰ ਦੁਬਾਰੇ ਅਮਨ ਸ਼ਾਂਤੀ ਬਣੀ। ਦੇਖੋ, ਵਾਹਿਗੁਰੂ ਅਕਾਲ ਪੁਰਖ ਦੀ ਜੋ ਹੋਂਦ ਆ ਉਸ 'ਤੇ ਕਈ ਟਿੱਪਣੀਆਂ ਵੀ ਕਰਦੇ ਨੇ, ਪਰ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਹੋਂਦ ਦੀਆਂ ਹੋਂਦ ਦੇ ਉੱਪਰ ਟਿੱਪਣੀਆਂ ਕਰਨ ਦੀ ਬਜਾਏ ਤੁਸੀਂ ਆਪਣੇ ਅੰਦਰ ਝਾਤੀ ਮਾਰੋ ਕਿ ਤੁਸੀਂ ਕਿਸ ਜਗ੍ਹਾ ਕਾਬਜ਼ ਹੋ। ਜਦੋਂ ਬੱਚਾ ਮਾਂ ਦੇ ਗਰਭ 'ਚ ਹੁੰਦਾ ਤਾਂ ਉਸ ਟਾਈਮ ਜੋ ਟੈਂਪਰੇਚਰ ਆ ਉਹ ਅੱਸੀ ਡਿਗਰੀ ਪਲੱਸ ਹੁੰਦਾ ਤੇ ਇੱਕ ਭੱਠੀ ਦੇ ਵਿੱਚ ਉਹ ਤਪ ਰਿਹਾ ਹੁੰਦਾ, ਤਾਂ ਉੱਥੇ ਫਿਰ ਉਸ ਨੂੰ ਖਾਣਾ ਪਾਣੀ ਜਾਂ ਉਸਦਾ ਆਹਾਰ ਜਾਂ ਉਸਦੀ ਰੋਟੀ ਪਾਣੀ ਜਾਂ ਉਸਦੀ ਭੁੱਖ ਦੀ ਵਿਵਸਥਾ ਕਰਨ ਵਾਲਾ ਉਹ ਵਾਹਿਗੁਰੂ ਅਕਾਲ ਪੁਰਖ ਦੀ ਰੂਹਾਨੀ ਸ਼ਕਤੀ ਹੁੰਦੀ ਆ ਜੋ ਉੱਥੇ ਕੰਮ ਕਰਦੀ ਆ। ਸੋ ਪਰਮਾਤਮਾ ਸਭ ਤੋਂ ਵੱਡੀ ਸ਼ਕਤੀ ਆ, ਅਕਾਲ ਪੁਰਖ ਨਿਰੰਕਾਰ ਸ਼ਕਤੀ ਆ, ਨਿਰੰਕਾਰ ਜੋਤ ਆ। ਇੱਕ ਅਕਾਲ ਪੁਰਖ ਪਰਮਾਤਮਾ ਦੀ ਜੋਤ ਆ। ਕਈ ਲੋਕ ਇਸ 'ਤੇ ਟਿੱਪਣੀਆਂ ਕਰਦੇ ਨੇ ਕਿ ਪਰਮਾਤਮਾ ਕਿੱਥੇ ਆ। ਮੈਂ ਇੱਕ ਕੋਈ ਪ੍ਰੋਗਰਾਮ ਵੇਖ ਰਿਹਾ ਸੀ, ਉਸ ਵਿੱਚ ਚੱਲ ਰਿਹਾ ਸੀ ਕਿ ਭਾਈ ਅਗਰ ਤੁਸੀਂ ਪਰਮਾਤਮਾ ਦੀ ਸ਼ਕਤੀ ਦੇਖਣੀ ਆ ਤਾਂ ਇੱਕ ਇਸਤਰੀ ਦਾ ਪੇਟ ਪਾੜ ਕੇ ਜਾਂ ਉਸਦੀ ਪੂਰੀ ਬੋਡੀ ਦਾ ਮੁਆਇਨਾ ਕਰਕੇ ਉਸ ਵਿੱਚ ਇੱਕ ਦੁੱਧ ਵਾਲੀ ਨਾੜ ਦਿਖਾ ਦਿਓ ਕਿ ਪਰਮਾਤਮਾ ਉਸ ਬੱਚੇ ਲਈ ਦੁੱਧ ਦਾ ਆਹਾਰ ਕਿੱਥੋਂ ਪੈਦਾ ਕਰਦਾ। ਸੋ ਇਹ ਵੀ ਉਹ ਅਕਾਲ ਪੁਰਖ ਦੀ ਬਹੁਤ ਵੱਡੀ ਸ਼ਕਤੀ ਆ। ਉਹ ਜਿਸ ਜੀਵ ਨੂੰ ਇਸ ਧਰਤੀ ਤੇ ਭੇਜਦਾ ਜਾਂ ਜਿਸ ਇਨਸਾਨ ਨੂੰ ਇਸ ਧਰਤੀ ਤੇ ਭੇਜਦਾ, ਉਸ ਨੂੰ ਆਪਣੇ ਇੱਕ ਚੱਕਰ ਦੇ ਵਿੱਚ ਸਭ ਕੁਝ ਉਸ ਲਈ ਬਣਾ ਕੇ ਭੇਜਦਾ, ਉਸ ਦੀਆਂ ਜੋ ਜ਼ਰੂਰਤਾਂ ਹੁੰਦੀਆਂ ਨੇ ਉਹਨਾਂ ਨੂੰ ਪੂਰੀਆਂ ਕਰਕੇ ਭੇਜਦਾ। ਸੋ ਉਸ ਅਕਾਲ ਪੁਰਖ ਨੂੰ ਸਭ ਦੇ ਲਈ ਸਭ ਦਾ ਫਿਕਰ ਹੁੰਦਾ ਅਤੇ ਉਸ ਪਰਮਾਤਮਾ ਦੀ ਰਜ਼ਾ ਵਿੱਚ ਇਹ ਦੁਨੀਆ ਚੱਲਦੀ ਹੈ। ਸੋ ਪਰਮਾਤਮਾ 'ਤੇ ਟਿੱਪਣੀਆਂ ਨਾ ਕਰਿਆ ਕਰੋ, ਗੁਰਬਾਣੀ ਦੇ ਅਨੁਸਾਰ ਚੱਲੋ। ਬਾਣੀ ਬੋਲਦੀ ਆ, ਤੁਸੀਂ ਜਪਜੀ ਸਾਹਿਬ ਦਾ ਪਾਠ ਪੜ੍ਹ ਕੇ ਦੇਖੋ, ਤੁਸੀਂ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਦੇਖੋ, ਉਸ ਵਿੱਚ ਇੱਕ ਇੱਕ ਲਾਈਨ ਦੇ ਵਿੱਚ ਬਾਣੀ ਤੁਹਾਨੂੰ ਆਵਾਜ਼ਾਂ ਮਾਰਦੀ ਆ। ਇੱਕ ਇੱਕ ਚੀਜ਼ ਦਾ ਤੁਹਾਨੂੰ ਸਪਸ਼ਟੀਕਰਨ ਮਿਲਦਾ, ਇੱਕ ਇੱਕ ਚੀਜ਼ 'ਤੇ ਤੁਹਾਨੂੰ ਇਬਾਦਤ ਕਰਨ ਲਈ ਮਜਬੂਰ ਹੋਣਾ ਪੈਂਦਾ ਕਿ ਪਰਮਾਤਮਾ ਨੇ ਲਿਖਿਆ ਕੀ। ਇੱਕ ਓੰਕਾਰ ਪਰਮਾਤਮਾ ਇੱਕ ਇੱਕ ਉਸ ਅਕਾਲ ਪੁਰਖ ਨਿਰੰਕਾਰ ਦੀ ਸਿਫਤ ਕੀਤੀ। ਕੋਈ ਅੱਲਾ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਕੋਈ ਈਸ਼ਵਰ ਕਹਿੰਦਾ, ਕੋਈ ਹਰ ਇੱਕ ਇਨਸਾਨ ਦੇ ਹਰ ਇੱਕ ਮਜ਼ਹਬ ਦੇ ਵੱਖ-ਵੱਖ ਤਰੀਕੇ ਨੇ ਉਸ ਅਕਾਲ ਪੁਰਖ ਨੂੰ ਮੰਨਣ ਦੇ। ਜਿੱਥੇ ਤੱਕ ਰਸਤੇ ਵੱਖੋ ਵੱਖਰੇ ਹੋ ਸਕਦੇ ਨੇ, ਪਰ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਪਾਉਣ ਦੀ ਮੰਜ਼ਿਲ ਇੱਕ ਆ। ਜਿਵੇਂ ਰਿਲਾਇੰਸ ਜਾਂ ਹੋਰ ਕਈ ਕੰਪਨੀਆਂ ਦੇ ਟਾਵਰ ਨੇ, ਏਅਰਟੈਲ ਦੇ ਨੇ, ਵੋਡਾਫੋਨ ਦੇ ਨੇ, ਹੋਰ ਕਈ ਕੰਪਨੀਆਂ ਨੇ, ਬੀ ਐਸ ਐਨ ਐਲ ਵਰਗੀਆਂ, ਪਰ ਜਿੱਥੋਂ ਉਹਨਾਂ ਟਾਵਰਾਂ ਨੂੰ ਰੇਂਜ ਮਿਲਦੀ ਆ ਉਹ ਪਰਮਾਤਮਾ ਇੱਕੋ ਹੀ ਆ। ਉਸੇ ਤਰ੍ਹਾਂ ਇਹ ਸਿੰਮਾਂ ਦੀ ਤਰ੍ਹਾਂ ਸਰੀਰ ਵੱਖੋ ਵੱਖਰੇ ਹੋ ਸਕਦੇ ਨੇ, ਪਰ ਇਹਨਾਂ ਨੂੰ ਜਿਉਂਦੇ ਰੱਖਣ ਲਈ ਜੋ ਕੰਮ ਕਰਦਾ ਉਹ ਅਕਾਲ ਪੁਰਖ ਪਰਮਾਤਮਾ ਜੋ ਇੱਕ ਸ਼ਕਤੀ ਦੇ ਰੂਪ ਵਿੱਚ ਕੰਮ ਕਰਦਾ। ਸੋ ਪਰਮਾਤਮਾ ਦੀ ਹੋਂਦ 'ਤੇ ਸ਼ੰਕਾ ਨਾ ਕਰਿਆ ਕਰੋ, ਪਰਮਾਤਮਾ ਨੂੰ ਸਮਝੋ ਕਿ ਉਹ ਤੁਹਾਨੂੰ ਕਹਿਣਾ ਕੀ ਚਾਹੁੰਦਾ। ਸ਼ਬਦ ਗੁਰੂ ਨਾਲ ਜੁੜੋ, ਸ਼ਬਦ ਗੁਰੂ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿ ਸ੍ਰੀ ਅਕਾਲ।